ਬਾਜ਼ਾਰੋਂ ਨਗਦ ਪੈਸਿਆਂ ਦਾ ਲੈਣਾ ਹੈ, ਮੈਂ ਆਨਲਾਈਨ ਨਹੀਂ ਖਰੀਦਣਾ, ਫਿਰ ਹੀ ਇਹ ਸੁਧਾਰ ਹੋਵੇਗਾ।
ਬਾਬੂ ਡੋਡਾ ਸਾਹਿਬ ਦੀ ਗੱਲ ਕਰਦੇ ਹਾਂ, ਜਿਹੜਾ ਆਹ ਡੀ ਮਾਰਟ ਔਰ ਜਿਹੜਾ ਈਜ਼ੀ ਡੇ, ਵੱਡੇ ਵੱਡੇ ਮਾਲ ਖੁੱਲ੍ਹ ਰਹੇ ਨੇ, ਉਹ ਕਿਹਨਾਂ ਨੂੰ ਮਾਰ ਮਾਰ ਰਹੇ ਨੇ?
ਉਹ ਸਾਰੇ ਦੁਕਾਨ
ਛੋਟੇ ਦੁਕਾਨ ਤੇ ਦੁਕਾਨਦਾਰੀ ਤਾਂ ਖਤਮ ਕਰੀ ਜਾਂਦੇ ਨੇ। ਵੱਡੇ ਵੱਡੇ ਮਾਲ ਖੋਲ੍ਹ ਕੇ ਮਾਲਾਂ ਦੇ ਵਿੱਚੋਂ ਸਾਰਾ ਸਮਾਨ ਲਓ ਜੀ ਜਾਂ ਆਨਲਾਈਨ
ਜਿਵੇਂ ਕਿ ਆਪਣੇ ਕਿਸਾਨ ਭਰਾ ਕਰਜ਼ੇ ਥੱਲੇ ਦੱਬੇ ਪਏ ਨਾ, ਆਹ ਮਾਲ ਖੁੱਲ੍ਹਣ ਨਾਲ ਸਾਡੇ ਦੁਕਾਨਦਾਰ ਵੀ ਕਰਜ਼ੇ ਥੱਲੇ ਦੱਬ ਗਏ ਨੇ। ਸਾਡੀ ਮੰਗ ਇਹ ਵੀ ਹੈਗੀ ਏ ਵੀ ਸਾਡੇ ਦੁਕਾਨਦਾਰਾਂ ਦਾ ਵੀ ਕਰਜ਼ਾ ਮਾਫ਼ ਕੀਤੇ। ਸਾਡੇ ਕਈ ਦੁਕਾਨਦਾਰ ਆਤਮ ਹੱਤਿਆ ਦੀ ਕੋਸ਼ਿਸ਼ ਕਰ ਚੁੱਕੇ ਨੇ, ਕਿਉਂਕਿ ਛੋਟਾ ਦੁਕਾਨਦਾਰ ਸਾਡਾ ਮਰਿਆ ਪਿਆ ਹੈ। ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਹੈ ਵੀ ਸਾਡੇ ਦੁਕਾਨਦਾਰਾਂ ਦਾ, ਕਿਸਾਨਾਂ ਦਾ ਕਰਨਾ ਹੀ ਕਰਨਾ ਕਰਜ਼ਾ ਮਾਫ਼, ਜਿਹੜੇ ਸਾਡੇ ਦੁਕਾਨਦਾਰ, ਛੋਟੇ ਕਿਸਾਨਦਾਰਾਂ ਦਾ ਕਰਜ਼ਾ ਹੈ ਨਾ, ਉਹਨੂੰ ਵੀ ਸਰਕਾਰ ਨੂੰ ਮਾਫ਼ ਕਰਨਾ ਚਾਹੀਦਾ ਕਿ ਸਾਡਾ ਦੁਕਾਨਦਾਰ ਵੀ ਉੱਪਰ ਆ ਸਕੇ।
ਅੱਜ ਤੋਂ 4-5 ਦਿਨ ਪਹਿਲੇ ਡੀਸੀ ਮੈਡਮ ਨੂੰ ਅਸੀਂ ਮੰਗ ਪੱਤਰ ਦੇਣ ਗਏ ਸੀ। ਮੈਂ ਉਸ ਦਿਨ ਵੀ ਇਹ ਲਫ਼ਜ਼ ਕਹੇ ਸੀ ਕਿ ਜਨਤਾ ਦੇ ਵਿੱਚ ਬੇਚੈਨੀ, ਔਰ ਜਿਹੜੀ ਇਹ ਬੇਚੈਨੀ ਹੈ ਨਾ, ਇੱਕ ਤੂਫਾਨ ਆਉਣ ਤੋਂ ਪਹਿਲੇ ਦੀ ਜਿਵੇਂ ਸ਼ਾਂਤੀ ਹੁੰਦੀ ਹੈ ਨਾ, ਇਹ ਮੈਨੂੰ ਉਸ ਤਰ੍ਹਾਂ ਦੀ ਸ਼ਾਂਤੀ ਹੀ ਲੱਗਦੀ ਹੈ। ਇਹਨਾਂ ਨੂੰ ਸ਼ਾਂਤੀ ਲੱਗਦੀ ਹੈ, ਮੈਨੂੰ ਤੂਫਾਨ ਆਉਂਦਾ ਲੱਗਦਾ। ਔਰ ਮੈਂ ਚਾਹੁੰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਹ ਨਾ ਹੋਵੇ, ਕਿਉਂਕਿ ਆਲੇ ਦੁਆਲੇ ਬੰਗਲਾਦੇਸ਼ ਦੇਖ ਲਓ, ਸੀਰੀਆ ਦੇਖ ਲਓ। ਮੈਂ ਹੈਰਾਨ ਹਾਂ ਕਿ ਰਾਜੇ ਇੰਨੇ ਸਿਆਣੇ ਨਹੀਂ ਹੁੰਦੇ, ਰਾਜਿਆਂ ਦੇ ਸਲਾਹਕਾਰ ਬਹੁਤ ਸਿਆਣੇ ਹੁੰਦੇ। ਇਹ ਜਿਹੜੇ ਡੀਸੀ ਤੇ ਆਲਾ ਅਫਸਰ, ਇਹ ਇਹਨਾਂ ਦੇ ਸਲਾਹਕਾਰ ਹੈ। ਮੇਰਾ ਖਿਆਲ ਹੈ ਇਹ ਸਹੀ ਆਵਾਜ਼ ਏਰੀਆ ਦੀ ਨਹੀਂ ਪਹੁੰਚਾਉਂਦੇ ਕਿ ਅੱਗ ਜਿਹੜੀ ਹੈ ਕੱਖਾਂ ਦੇ ਓਹਲੇ ਬਲਦੀ ਪਈ ਹੈ। ਇਹਨੂੰ ਭੜਕਣ ਤੋਂ ਪਹਿਲੇ ਇਹਨੂੰ ਸ਼ਾਂਤ ਕਰਨਾ ਚਾਹੀਦਾ ਹੈ ਕਿਸਾਨਾਂ ਦੀਆਂ ਮੰਗਾਂ ਮੰਨ ਕੇ। ਇੱਕ ਕਿਸਾਨ ਬੈਠਾ ਲੀਡਰ, ਅੱਜ ਉਹਨੂੰ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਮੈਂ ਹੈਰਾਨ ਹਾਂ। ਇਹਦਾ ਮਤਲਬ ਤਾਂ ਇਹ ਲੋਕ ਚਾਹੁੰਦੇ ਆ ਕਿ ਲੀਡਰ ਮਰ ਜਾਣ ਔਰ ਇਹ ਮੇਰਾ ਖਿਆਲ ਹੈ ਅੰਦੋਲਨ ਚ ਹੋਣੇ ਬੰਦ ਹੋ ਜਾਣਗੇ। ਜਦੋਂ ਕੋਈ ਲੀਡਰ ਮਰੇਗਾ, ਓਨੇ ਕਦਮ ਅਸੀਂ ਕ੍ਰਾਂਤੀ ਦੇ ਨੇੜੇ ਹੁੰਦੇ ਜਾਵਾਂਗੇ। ਇਸ ਵਾਸਤੇ ਮੈਂ ਤਾਂ ਚਾਹਾਂਗਾ, ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਇਹ ਭੋਲੀ ਸਰਕਾਰ ਨੂੰ ਕਿ ਇਹਨਾਂ ਨੂੰ, ਅਸੀਂ ਬੜੀ ਸ਼ਾਂਤੀ ਨਾਲ ਜੀ ਰਹੇ ਸੀ, ਅੱਜ 70 ਸਾਲ ਹੋ ਗਏ ਇਹਨਾਂ ਨੂੰ ਇਹ ਨਵੇਂ ਨਵੇਂ ਜਿਹੜਾ ਇਸ ਤਰ੍ਹਾਂ ਦਾ ਸਰਮਾਏਦਾਰ ਦੇ ਹੱਕ ਦੇ ਵਿੱਚ ਵਾਰੀ ਵਾਰੀ, ਵਾਰੀ ਵਾਰੀ ਇਸ ਤਰ੍ਹਾਂ ਦੀਆਂ ਨੀਤੀਆਂ ਬਣਾਉਣੀਆਂ। ਪੈਸਾ ਤਾਂ ਸਰਮਾਏਦਾਰ ਕੋਲ ਚਲਾ ਹੀ ਜਾਂਦਾ ਹੈ। ਜੇ ਪੈਸਾ ਜਨਤਾ ਕੋਲ ਆਏਗਾ ਤਾਂ ਵਾਪਸ ਜਾਏਗਾ ਉਹਨਾਂ ਦੇ ਕੋਲੇ। ਸਾਡੀ ਖਰੀਦ ਸ਼ਕਤੀ ਨੂੰ ਘਟਾ ਕੇ ਅਗਰ ਇਹ ਸਟਾਕ ਕਰਨਾ ਚਾਹੁੰਦੇ ਨੇ, ਇਹ ਸਭ ਤੋਂ ਭੈੜੀ ਨੀਤੀ ਹੈ। Thank you.
ਅੱਜ 30 ਦਸੰਬਰ 2024 ਨੂੰ ਖਨੌਰੀ ਬਾਰਡਰ ਤੋਂ ਅਤੇ ਡੱਲੇਵਾਲ ਸਾਹਿਬ ਦੀ ਕਾਲ ਦੇ ਸੱਦੇ ਦੇ ਭਰਪੂਰ ਸਮਰਥਨ ਮਿਲ ਰਿਹਾ ਹੈ। ਪੂਰੇ ਸ਼ਹਿਰ ਦਾ ਮੈਂ ਚੱਕਰ ਲਾ ਕੇ ਆਇਆ।
JALALABAD ਪੂਰਨ ਤੌਰ ਤੇ ਬੰਦ ਹੈ। ਅਸੀਂ ਸਭ ਲੋਕਾਂ ਦਾ ਧੰਨਵਾਦ ਕਰਦੇ ਹਾਂ ਅਤੇ ਪੰਜਾਬ ਸਰਕਾਰ ਨੂੰ ਅਤੇ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਨੇ ਜੋ ਮੰਗਾਂ ਰੱਖੀਆਂ ਨੇ, ਸੰਘਰਸ਼ ਕਮੇਟੀ ਨੇ ਜੋ ਮੰਗਾਂ ਰੱਖੀਆਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦਾ ਸਮਾਧਾਨ ਕੀਤਾ ਜਾਵੇ। ਧੰਨਵਾਦ ਜੀ।
ਅੱਜ ਜਿਹੜਾ 30 ਦਾ ਕਾਲ ਆਈ ਸੀ ਦੋਵਾਂ ਫੋਰਮਾਂ ਵੱਲੋਂ, ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਦੁਕਾਨਦਾਰ ਪਹੁੰਚਿਆ ਹੈ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ, ਜਿਵੇਂ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤਨ ਤੇ ਬੈਠੇ ਨੇ। ਅੱਜ ਜਿਹੜਾ ਅਸੀਂ ਉਹ ਰੋਸ ਦਿੱਤਾ ਸਾਰੇ ਪੰਜਾਬ 'ਚ, ਜਿਹੜਾ ਵੱਡੀ ਗਿਣਤੀ 'ਚ ਇਕੱਠ ਤੁਸੀਂ ਦੇਖ ਹੀ ਰਹੇ ਹੋ ਪੱਤਰਕਾਰ ਸਾਹਿਬ ਜੀ, ਮਜ਼ਦੂਰ, ਕਿਸਾਨ, ਸ਼ੈਲਰ ਵਾਲੇ, ਆੜ੍ਹਤੀਏ ਸਾਰੇ ਇੱਥੇ ਪਹੁੰਚੇ ਨੇ। ਅੱਜ ਸਹਿਯੋਗ ਦਿੱਤਾ ਹੈ, ਜਿਹੜਾ ਸਰਕਾਰ ਨੂੰ ਝੁਕਾਉਣਾ ਹੈ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਲਾਗੂ ਕਰਾਉਣੀਆਂ ਜੀ। ਉਹ ਜਿਹੜਾ ਅੱਜ ਧਰਨਾ ਹੈ, ਹਰੇਕ JALALABAD ਸਾਰੀਆਂ ਦੁਕਾਨਾਂ, ਬੈਂਕ ਬੰਦ ਨੇ। ਫਾਜ਼ਿਲਕਾ ਡਿਸਟ੍ਰਿਕਟ 'ਚ ਉੱਥੇ ਵੀ ਦੁਕਾਨਾਂ, ਜਿਹੜੇ ਬੈਂਕ ਜੋ ਵੀ ਆ, ਸਾਰੇ ਕਿਸਾਨ ਜਿਹੜੇ ਮਜ਼ਦੂਰ ਸਾਡੇ ਨਾਲ ਅੱਜ ਬੈਠੇ ਨੇ ਆਣ ਕੇ ਜੀ, ਦੁਕਾਨਦਾਰ ਵੀ, ਸ਼ੈਲਰ ਵੀ ਜੀ।
ਅੱਜ ਅਸੀਂ ਡੱਲੇਵਾਲ ਸਾਹਿਬ ਦਾ ਜਿਹੜਾ 33 ਦਿਨ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਕਿਸਾਨਾਂ ਦੀਆਂ ਮੰਗਾਂ ਨੂੰ, ਜਾਇਜ਼ ਮੰਗਾਂ ਨੂੰ ਲੈ ਕੇ, ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਅਸੀਂ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਔਰ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਖੜੇ ਹਾਂ। ਔਰ ਅਗਲੀ ਕਾਲ ਜੋ ਸੰਯੁਕਤ ਕਿਸਾਨ ਮੋਰਚਾ ਦੇਵੇਗਾ, ਸਾਰੇ ਅਸੀਂ ਦੁਕਾਨਦਾਰਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਹੋਰ ਭਾਈਚਾਰੇ ਜਿਹੜੇ ਸਾਡੇ ਨਾਲ ਨੇ, ਕਿਉਂਕਿ ਕਿਸਾਨ ਦੇ ਨਾਲ ਹੀ ਸਾਰਾ ਕੰਮ ਚੱਲਦਾ, ਸਾਰੇ ਕਾਰੋਬਾਰ, ਸਾਰੇ ਦੁਕਾਨਾਂ, ਹਰੇਕ ਕੰਮ ਹੀ ਕਿਸਾਨਾਂ ਦੇ ਨਾਲ ਚੱਲਣਾ ਹੈ। ਸੋ ਮਦਦ ਕਰੋ, ਸਾਰੇ ਵੀਰਾਂ ਨੂੰ ਬੇਨਤੀ ਹੈ। ਮਜਬੂਰੀ ਹੈ ਹੁਣ ਅੱਜ ਜੇ ਬਾਜ਼ਾਰ ਬੰਦ ਹੈ, ਲਾਂਘਾ ਟਾਪੇ 'ਚ ਦਿੱਕਤ ਹੈ, ਸਾਡੇ ਦੁਕਾਨਦਾਰ ਵੀਰਾਂ ਨੂੰ ਵੀ ਦਿੱਕਤ ਹੈ। ਸਾਨੂੰ ਪਤਾ ਹੈ ਵੀ ਦੁਕਾਨ ਖੋਲਣਗੇ ਤਾਂ ਰੋਟੀ ਉਹਨਾਂ ਦੇ ਘਰੇ ਆਣੀ, ਇਸ ਗੱਲ ਦਾ ਸਾਨੂੰ ਵੀ ਪਤਾ ਹੈ। ਪਰ ਅਸੀਂ ਇਹ ਵੀ ਕਹਿੰਦੇ ਹਾਂ ਵੀ ਜੇ ਕਿਸਾਨ ਦਾ ਕੰਮ ਚੱਲੇਗਾ, ਕਿਸਾਨੀ ਚੱਲੇਗੀ, ਕਣਕ ਆਏਗੀ ਜਾਂ ਝੋਨਾ ਮੰਡੀਆਂ 'ਚ ਆਏਗਾ ਤਾਂ ਦੁਕਾਨਾਂ ਵੀ ਚੱਲਣਗੀਆਂ। ਸੋ ਅੱਜ ਸਮੇਂ ਦੀ ਲੋੜ ਹੈ, ਆਪਾਂ ਸਾਰੇ ਜਣੇ ਇਕੱਠੇ ਹੋ ਕੇ ਮੋਦੀ ਸਰਕਾਰ ਨੇ ਜਿਹੜੇ ਗਲਤ, ਜਿਹੜੇ ਕਿਸਾਨਾਂ ਦੇ ਖਿਲਾਫ ਜਿਹੜੇ ਇਹਨਾਂ ਨੇ ਕਾਲੇ ਕਾਨੂੰਨ ਪਾਸ ਕੀਤੇ ਨੇ ਔਰ ਐਮਐਸਪੀ ਨਹੀਂ ਦੇ ਰਹੀ ਕਿਸਾਨਾਂ ਨੇ, ਉਹਦਾ ਡਟ ਕੇ ਆਪਾਂ ਵਿਰੋਧ ਕਰੀਏ ਔਰ ਆਪਾਂ ਸਾਰੇ ਇੱਕ ਹੋਈਏ, ਕਿਸਾਨ ਵੀ, ਮਜ਼ਦੂਰ ਵੀ। ਮਜ਼ਦੂਰਾਂ ਦਾ ਜਿਹੜਾ ਕਰਜ਼ਾ ਹੈ ਉਹ ਵੀ ਮਾਫ ਕੀਤਾ ਜਾਵੇ, ਕਿਸਾਨਾਂ ਦਾ ਕਰਜ਼ਾ ਵੀ ਮਾਫ ਕੀਤਾ ਜਾਵੇ। ਕਿਸਾਨਾਂ ਦੇ ਹਾਲਾਤ ਬਹੁਤ ਮਾੜੇ ਨੇ। ਸੋ ਸਾਰਿਆਂ ਨੂੰ ਬੇਨਤੀ, ਸਾਰੇ ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ ਔਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਵੀ ਅੱਗੇ ਕਾਲ ਦੇਗਾ, ਜਿਵੇਂ ਵੀ ਅਸੀਂ ਸਾਰੀ ਜਥੇਬੰਦੀ, ਸਾਰੇ ਸਾਥੀ, ਸਾਡੇ ਸੁਖਚੈਨ ਵੀਰ ਜੀ ਵੀ ਆਏ ਨੇ, ਹੋਰ ਸਾਡੇ ਸਾਥੀ ਨੇ, ਸਾਰੇ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਪਹਿਰਾ ਦੇਵਾਂਗੇ, ਜੋ ਵੀ ਅਗਲਾ ਪ੍ਰੋਗਰਾਮ ਹੋਏਗਾ ਜੀ।
ਦੋਧੀ ਡੇਅਰੀ ਯੂਨੀਅਨ ਵੱਲੋਂ ਸਮੁੱਚਾ ਬੰਦ ਕੀਤਾ ਗਿਆ ਹੈ ਕਿਸਾਨਾਂ ਦੇ ਹੱਕ 'ਚ। ਕਿਸਾਨ, ਅਸੀਂ ਹਮੇਸ਼ਾ ਕਿਸਾਨਾਂ ਨਾਲ ਖੜਾਂਗੇ, ਖੜੇ ਸੀਗੇ। ਸਾਡਾ ਕਿਹੜਾ ਕੰਮ ਹੈ, ਕਿਸਾਨਾਂ ਦੇ ਨਾਲ ਹੀ ਹੈ। ਸਾਡਾ ਹਰੇਕ ਦੋਧੀ ਭਰਾ ਕਿਸਾਨਾਂ ਦੇ ਘਰ ਦੁੱਧ ਲੈਣ ਜਾਂਦਾ ਹੈ। ਸਾਡਾ ਜਿਹੜਾ ਕੀ ਨਾਂ ਆਪਣਾ ਡੱਲੇਵਾਲ ਸਾਹਿਬ ਜਿਹੜੇ ਆਪਣੇ ਉੱਥੇ ਬੈਠੇ ਨੇ, ਕਿਸਾਨਾਂ ਨੂੰ ਉਹਨਾਂ ਦੀ ਮੰਗ ਮੰਨਣੀ ਚਾਹੀਦੀ ਸਰਕਾਰ, ਮੋਦੀ ਸਰਕਾਰ ਨੂੰ। ਸਾਡਾ ਕਿਹੜਾ ਆਪਣਾ ਕੀ ਨਾਂ ਇੱਕ ਦੇਵਾਂਗੇ ਵੀ।
ਅੱਜ ਪੂਰਨ ਤੌਰ ਤੇ ਸਾਰੇ ਦੋਧੀ
ਸਾਰੀ ਡੇਅਰੀਆਂ ਪੂਰਨ ਤੋਂ ਸ਼ਾਮੀ 4 ਵਜੇ ਤੱਕ ਬੰਦ ਨੇ। ਕੋਈ ਵੀ ਦੋਧੀ ਭਰਾ ਸਵੇਰੇ ਦੁੱਧ ਲੈਣ ਨਹੀਂ ਗਿਆ, ਸ਼ਾਮੀ 4 ਵਜੇ ਹੜਤਾਲ ਖੁੱਲ੍ਹੇਗੀ, ਉਸ ਤੋਂ ਬਾਅਦ ਦੁੱਧ ਲੈਣ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰ ਏ ਖਾਲਸਾ ਜਥੇਬੰਦੀ ਵੱਲੋਂ ਅਸੀਂ ਪੰਜਾਬ ਕਿਸਾਨ ਸਭਾ ਦੀ ਹਮਾਇਤ 'ਚ, ਡੱਲੇਵਾਲ ਦੀ ਹਮਾਇਤ 'ਚ ਅੱਜ ਜਿਹੜਾ ਮੋਦੀ ਦਾ ਪੁਤਲਾ ਫੂਕਿਆ, ਇਹਨਾਂ ਨੂੰ ਪੂਰਨ ਹਮਾਇਤ ਹੈ। ਨਾਲ ਹੀ ਮੈਂ ਇੱਕ ਗੱਲ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ, ਪਿਛਲੀ ਵਾਰੀ ਜਦੋਂ ਦਿੱਲੀ ਦੇ ਬੂਹੇ ਤੇ ਮੋਰਚਾ ਲੱਗਿਆ ਸੀ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ, ਵੇਖੋ, ਇੱਕ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨੇ ਕਿਹਾ ਸੀ ਵੀ ਮੈਂ ਐਮਐਸਪੀ ਲਾਗੂ ਕਰ ਦਿਆਂਗਾ। ਵੇਖੋ, ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਲਿਖਤੀ ਰੂਪ ਝੂਠ ਮਾਰ ਸਕੇ, ਤੁਸੀਂ ਵੇਖੋ ਉਸ ਦੇਸ਼ 'ਚ ਰਹਿਣ ਦਾ ਹੱਕ ਹੈਗਾ? ਪ੍ਰਧਾਨ ਮੰਤਰੀ ਝੂਠ ਮਾਰ ਰਿਹਾ ਹੈ। ਪ੍ਰਧਾਨ ਮੰਤਰੀ ਕਿਸਾਨਾਂ ਨੂੰ ਕਹਿ ਰਿਹਾ ਹੈ ਵੀ ਤੁਹਾਨੂੰ ਐਮਐਸਪੀ ਦਿਆਂਗੇ। ਅੱਜ ਫਿਰ ਸਾਡਾ ਇੱਕ ਬਾਪੂ ਮਰਨ ਵਰਤ ਤੇ ਬੈਠਾ ਹੈ। ਅੱਜ ਇਹ ਗੱਲ ਨਹੀਂ ਚੱਲ ਰਹੀ ਵੀ ਬਾਪੂ ਮਰਨ ਵਰਤ ਤੇ ਕਿਉਂ ਬੈਠਾ ਹੈ। ਅੱਜ ਇੱਕ ਗੱਲ ਚੱਲ ਰਹੀ ਹੈ ਵੀ ਬਾਪੂ ਦਾ ਵਰਤ ਤੁੜਾਉਣਾ ਕਿਵੇਂ ਹੈ। ਪਰ ਇੱਕ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ, ਜਦੋਂ ਵੀ ਗੁਰਸਿੱਖਾਂ ਨੇ ਜਾਂ ਪੰਜਾਬ ਦੇ ਬਜ਼ੁਰਗਾਂ ਨੇ ਕੋਈ ਪ੍ਰਣ ਕੀਤਾ ਹੈ ਨਾ, ਉਹ ਪ੍ਰਣ ਸਰੀਰ ਦੇ ਨਾਲ ਨਿਭਾਇਆ ਹੈ। ਜੇ ਉਹਨਾਂ ਨੇ ਪ੍ਰਣ ਕੀਤਾ ਹੈ, ਉਹਨਾਂ ਦੀ ਸ਼ਹਾਦਤ ਪੱਕੀ ਹੈ, ਜੇਕਰ ਇਹ ਸਰਕਾਰਾਂ ਨਾ ਟਲੀਆਂ। ਤੇ ਜੇਕਰ ਉਹਨਾਂ ਦੀ ਸ਼ਹਾਦਤ ਹੋ ਗਈ, ਤੇ ਇੱਕ ਗੱਲ ਮੇਰੀ ਕੰਨ ਖੋਲ੍ਹ ਕੇ ਸੁਣ ਲੈਣ ਬੀਜੇਪੀ ਦੇ ਪੰਜਾਬ ਦੇ ਲੀਡਰ, ਤੇ ਤੁਹਾਨੂੰ ਅਸੀਂ ਘਰੇ ਸੌਣ ਨਹੀਂ ਦੇਣਾ, ਕਿਉਂਕਿ ਅੱਜ ਨਾ ਘਰੋਂ ਨਿਕਲਣ ਨਹੀਂ ਦੇਣਾ। ਇਹਨਾਂ ਦਾ ਉਹ ਹਸ਼ਰ ਕਰਾਂਗੇ ਜਿਹੜਾ ਆਉਣ ਵਾਲੀ ਦੁਨੀਆ ਵੀ ਯਾਦ ਰੱਖੂਗੀ। ਮੇਰੀ ਇੱਕੋ ਬੇਨਤੀ ਹੈ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ, ਇੱਥੇ ਵੀ ਪੰਜਾਬ ਦੇ ਜ਼ਿਲ੍ਹੇ ਦੇ ਪ੍ਰਧਾਨ ਹੀ ਬੈਠੇ ਨੇ, ਮੇਰੀ ਇੱਕ ਬੇਨਤੀ, ਹੁਣ ਨਿਕਲ ਪਓ, ਚੰਗੀ ਗੱਲ ਹੈ, ਤੇ ਬਾਅਦ ਚ ਜਦੋਂ ਅਸੀਂ ਚੀਕਾਂ ਕਢਾਈਆਂ ਤੇ ਫਿਰ ਤੁਹਾਨੂੰ ਰਸਤਾ ਨਹੀਂ ਮਿਲਣਾ। ਮੇਰੀ ਇੱਕੋ ਬੇਨਤੀ ਹੈ ਵੀ ਜਿੰਨੇ ਵੀ ਪੰਜਾਬ ਦੇ ਬੀਜੇਪੀ ਲੀਡਰ ਨੇ, ਇੱਕੋ ਗੱਲ ਜਿਹੜੀ ਅਸੀਂ ਕਹਿ ਤੀ ਉਹ ਕਰਾਂਗੇ ਜ਼ਰੂਰ। ਜੇ ਬਾਪੂ ਨੂੰ ਕੁਝ ਹੋ ਗਿਆ ਤੇ ਤੁਹਾਨੂੰ ਇੱਥੇ ਰਹਿਣ ਜੋਗਾ ਨਹੀਂ ਛੱਡਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੇਂਦਰ ਸਰਕਾਰ ਚਾਹੁੰਦੀ ਹੈ ਕਿ ਇਹ ਇੱਕ ਉਹ ਲੀਡਰ ਹੈ ਜਿਹੜਾ ਕੋਈ ਕਿਸੇ ਵੀ ਤਰ੍ਹਾਂ ਜਿਹੜਾ ਸਰਕਾਰ ਦੇ ਨਾਲ ਮਾੜਾ ਮੋਟਾ ਵੀ ਜਿਹੜਾ ਲਚਕ ਨਹੀਂ ਦੇਣਾ ਚਾਹੁੰਦਾ। ਸਰਕਾਰ ਇਹ ਚਾਹੁੰਦੀ ਹੈ ਵੀ ਕਿਸੇ ਹਿਸਾਬ ਨਾਲ ਇਸ ਲੀਡਰ ਨੂੰ ਰਾਹ ਤੋਂ ਪਾਸੇ ਕੀਤਾ ਜਾਵੇ, ਤਾਂ ਜੋ ਉਹਨਾਂ ਲੀਡਰਾਂ ਨੂੰ ਅੱਗੇ ਲਿਆਂਦਾ ਜਾਵੇ ਜਿਹੜੇ ਉਹਨਾਂ ਦੀਆਂ ਕਠਪੁਤਲੀਆਂ ਹਨ ਤੇ ਉਹਨਾਂ ਦੇ ਹਿਸਾਬ ਨਾਲ ਜਿਹੜੇ ਕਾਨੂੰਨ ਆ ਉਹ ਬਣਾ ਕੇ ਲੋਕਾਂ ਦੇ ਉੱਤੇ ਥੋਪੇ ਜਾਣ। ਇਹ ਲੀਡਰ ਇਸ ਤਰ੍ਹਾਂ ਦਾ ਲੀਡਰ ਹੈ ਜਿਹੜਾ ਸਰਕਾਰ ਨੂੰ ਕਿਸੇ ਵੀ ਫੈਸਲੇ ਦੇ ਵਿੱਚ ਲਚਕ ਨਹੀਂ ਦੇ ਰਿਹਾ। ਜਿਹੜੀ ਲਕੀਰ ਖਿੱਚਤੀ, ਉਸ ਲਕੀਰ ਦੇ ਮੁਤਾਬਕ ਸਰਕਾਰ ਨੂੰ ਆਪਦੇ ਲੱਤ ਥੱਲੋਂ ਲੰਘਾ ਕੇ ਕਾਨੂੰਨ ਜਿਹੜੇ ਉਹ ਲਾਗੂ ਕਰਵਾਊਗਾ ਆਪਦੇ ਹਿਸਾਬ ਨਾਲ, ਜਿਵੇਂ ਜਿਹੜੇ ਐਮਐਸਪੀ ਦਾ ਕਾਨੂੰਨ, ਗਰੰਟੀ ਕਾਨੂੰਨ ਹੈ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ, ਉਹ ਉਸੇ ਦੇ ਰੂਪ ਰੇਖਾ ਦੇ ਨਾਲ ਜਿਹੜਾ ਮੋਰਚਾ ਜਿਹੜਾ ਚਲਾਵੇਗਾ, ਜਿਵੇਂ ਇੱਕ ਇਮਾਨਦਾਰ ਲੀਡਰ ਚਲਾਉਂਦਾ ਹੈ, ਉਸ ਢੰਗ ਦੇ ਨਾਲ ਇਹ ਕਾਨੂੰਨ ਜਿਹੜੇ ਆ ਲਾਗੂ ਕਰਵਾਵਾਂਗੇ। ਮੰਨੀਆਂ ਹੋਈਆਂ ਸਰਕਾਰ ਦੁਆਰਾ ਮੰਗਾਂ ਜਿਹੜੀਆਂ ਉਹ ਲਾਗੂ ਕਰਵਾਵਾਂਗੇ।
ਪੰਜਾਬ ਦੇ ਹਾਲਾਤਾਂ ਨੂੰ ਦੇਖੀਏ, ਜੇ ਆਪਾਂ ਉਦਾਹਰਨ ਦੇ ਨਾਲ ਗੱਲ ਕਰੀਏ ਤੇ ਜਿਹੜੀ ਮਤਰੇਈ ਮਾਂ ਦਾ ਵਿਤਕਰਾ ਹੈ, ਜਿਵੇਂ ਮਤਰੇਈ ਮਾਂ ਦੇ ਬੱਚਿਆਂ ਨਾਲ ਕਰਦੀ ਹੈ, ਕੇਂਦਰ ਸ਼ੁਰੂ ਤੋਂ ਹੀ ਐਵੇਂ ਕਰਦਾ ਆ ਰਿਹਾ ਹੈ। ਜੇ ਮੈਂ ਇਤਿਹਾਸ ਤੋਂ ਗੱਲ ਕਰਾਂ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਸ ਸਮੇਂ ਦੀ ਮੁਗਲ ਸਰਕਾਰ ਨੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਕਿੰਨੇ ਤਸੀਹੇ ਕੀਤੇ, ਸਿੱਖਾਂ ਦੇ ਨਾਲ ਕਿੰਨੇ ਤਸੀਹੇ ਕੀਤੇ। ਉਸੇ ਤਰ੍ਹਾਂ ਅੱਜ ਵੀ ਜਿਵੇਂ ਕੇਂਦਰ ਦੇ ਵਿੱਚ ਜਿਹੜੀ ਇਹ ਮੋਦੀ ਸਰਕਾਰ ਏ, ਉਹ ਪੰਜਾਬ ਦੇ ਨਾਲ ਸ਼ੁਰੂ ਤੋਂ ਹੀ ਵਿਤਕਰੇ ਕਰਦੀ ਆ ਰਹੀ। ਤੁਸੀਂ ਦੇਖੋ, ਕਿੰਨੇ ਵੀ ਫੰਡ ਹੋਣ, ਹਰੇਕ ਚੀਜ਼ ਹੋਵੇ, ਗੁਜਰਾਤ ਦੇ ਵਿੱਚ ਬੜੇ ਖੁੱਲ੍ਹੇ ਪੱਧਰ ਤੇ ਵੰਡੀ ਜਾ ਰਹੀ ਹੈ। ਪੰਜਾਬ ਨੂੰ ਹਮੇਸ਼ਾ ਹੀ ਪਿੱਛੇ ਰੱਖਿਆ ਗਿਆ ਹੈ। ਸੋ ਡੱਲੇਵਾਲ ਜੀ ਜੋ ਬੈਠੇ ਨੇ, ਦੇਖੋ, ਉਹਨਾਂ ਨੂੰ ਕਮੀ ਤਾਂ ਹੈ ਨਹੀਂ, ਆਪਾਂ ਨੂੰ ਵੀ ਪਤਾ ਹੈ ਨਾ, ਇੱਕ ਜ਼ਿਮੀਂਦਾਰ ਪਰਿਵਾਰ ਤੋਂ ਨੇ, ਚੰਗੇ ਸਜਦੇ ਪੁਜਦੇ ਨੇ, ਆਪਦਾ ਘਰ-ਬਾਰ ਬਹੁਤ ਵਧੀਆ ਹੈ, ਪਰ ਉਹ ਕਿਹਦੇ ਵਾਸਤੇ ਬੈਠੇ ਨੇ? ਆਪਣੇ ਵਾਸਤੇ ਬੈਠੇ ਨੇ। ਅੱਜ ਤੁਸੀਂ ਦੱਸਿਆ ਵਪਾਰਕ ਅਦਾਰੇ ਬੰਦ ਨੇ ਸਾਰੇ, ਹੋਣ ਵੀ ਕਿਉਂ ਨਾ, ਜਦੋਂ ਮਸਲਾ ਹੀ ਰੋਟੀ ਦਾ ਆ ਗਿਆ। ਜਦੋਂ ਰੋਟੀ ਨਾ ਹੋਵੇਗੀ ਢਿੱਡ ਦੇ ਵਿੱਚ ਤੇ ਆਪਾਂ ਜ਼ਿੰਦਗੀ ਜੀ ਕੇ ਕਰਾਂਗੇ ਵੀ ਕੀ? ਸਾਰੇ ਵਪਾਰਕ ਮੰਡਲਾਂ ਨੇ ਸਾਥ ਦਿੱਤਾ। ਸਾਡੀ ਦੋਧੀ ਅਤੇ ਡੇਅਰੀ ਯੂਨੀਅਨ ਪੂਰੇ ਪੰਜਾਬ ਭਰ ਦੇ ਵਿੱਚ ਪਹਿਲੀ ਵਾਰ ਮੈਂ ਜਦੋਂ ਦਾ ਕੰਮ ਕਰ ਰਿਹਾ, ਇਸ ਤਰ੍ਹਾਂ ਹੋਇਆ ਕਿ ਪੂਰਨ ਤੌਰ ਤੇ ਅੱਜ ਦੋਧੀ ਅਤੇ ਡੇਅਰੀ ਯੂਨੀਅਨ ਬੰਦ ਪਈਆਂ, ਨਹੀਂ ਤਾਂ ਪਿੱਛੇ ਵੀ ਕਈ ਸਮੇਂ ਤੋਂ ਹੜਤਾਲਾਂ ਹੋਈਆਂ। ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਇੱਕ ਵਾਰ ਹੜਤਾਲ ਹੋਈ ਸੀ, ਜਦੋਂ ਦੁੱਧ ਦੇ ਮਸਲੇ ਤੇ ਆਣ ਬਣੀ ਸੀ ਗੱਲ, ਉਦੋਂ ਕਿਸਾਨ ਜਥੇਬੰਦੀਆਂ ਨੇ ਪੂਰਨ ਰੂਪ ਵਿੱਚ ਦੋਧੀ ਡੇਅਰੀ ਯੂਨੀਅਨ ਦਾ ਸਾਥ ਦਿੱਤਾ। ਅੱਜ ਜੇ ਕਿਸਾਨਾਂ ਦੀ ਗੱਲ ਤੇ ਕਿਉਂ ਨਾ ਅਸੀਂ ਕਿਸਾਨਾਂ ਦਾ ਸਾਥ ਦਈਏ, ਕਿਉਂਕਿ ਕਿਸਾਨਾਂ ਤੇ ਦੋਧੀਆਂ ਦਾ ਲਹੂ ਮਾਸ ਦਾ ਰਿਸ਼ਤਾ ਹੈ। ਜੇ ਕਿਸਾਨ ਹੋਣਗੇ ਤਾਂ ਬਾਜ਼ਾਰ ਚੱਲੇਗਾ, ਦੁੱਧ ਦਾ ਵਪਾਰ ਹੋਏਗਾ, ਹਰੇਕ ਵਪਾਰ ਜਿਹੜਾ ਕਿਸਾਨਾਂ ਤੇ ਨਿਰਭਰ ਹੈ ਜੀ। ਸੋ ਮੈਂ ਤੁਹਾਡੇ ਚੈਨਲ ਦੇ ਰਾਹੀਂ, ਵੀਡੀਓ ਰਾਹੀਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਸਰਕਾਰ ਦੇ ਆਪਾਂ ਕੰਨੀਂ ਕਿਸੇ ਨਾ ਕਿਸੇ ਢੰਗ ਦੇ ਨਾਲ ਸਰਕਾਰ ਦੀ ਜੋ ਵੈਬਸਾਈਟ ਹੈ ਉਹਦੇ ਤੇ ਮੇਲ ਪਾਈਏ, ਸਰਕਾਰ ਨੂੰ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਤੇ ਟੈਗ ਕਰਕੇ ਆਪਣਾ ਜਿਸ ਤਰ੍ਹਾਂ ਜਿੰਨਾ ਵੀ ਹੋ ਸਕਦਾ ਓਨਾ ਪ੍ਰਚਾਰ ਕਰੀਏ, ਕਿਸਾਨ ਦੇ ਨਾਲ ਖੜੀਏ। ਧੰਨਵਾਦ।